ਅੱਜ ਕਾ ਨਾ ਮੌਸਮ ਇੱਥੇ ਵੀ ਪੰਜਾਬ ਵਰਗਾ ਹੋਇਆ ਪਿਆ, ਜਿਵੇਂ ਆਪਣੇ ਨੀ ਲੋਹੜੀ ਵੇਲੇ ਹੋ ਜਾਂਦਾ, ਧੁੰਦ ਜਿਹੀ ਚਾਰੇ ਪਾਸੇ ਤੇ 4 ਕੁ ਵਜੇ ਦਿਨ ਛਿਪਣ ਵਾਲਾ ਕੰਮ ਆ। ਵਿੱਚ ਜਾਨਵਰਾਂ ਦੀ ਸ਼ਾਇਦ ਤੁਹਾਨੂੰ ਆਵਾਜ਼ ਵੀ ਸੁਣਦੀ ਹੋਊ। ਆਹ ਦੇ ਸ਼ਾਮ ਹੋਈ ਕਰਕੇ ਪੰਛੀ ਵੀ ਆਪਦੇ ਘਰਾਂ ਨੂੰ ਮੁੜ ਚੱਲੇ ਤੇ ਮੈਂ ਵੀ ਜਾਣ ਵਾਲਾ ਹੀ ਆ। ਮੈਂ ਵੀ ਇੱਥੇ ਗੇੜੇ ਦਿੰਦਾ ਫਿਰਦਾ ਸੀ ਤੇ ਅਸਾਂ ਲੇਕ ਦੇ ਨੇੜੇ ਤੇੜੇ ਗੇੜੇ ਦਿੰਦਾ ਫਿਰਦਾ ਮੈਂ। ਇੱਧਰ ਮੁਰਗਾਬੀਆਂ ਦੀ, ਹੋਰ ਜਾਨਵਰਾਂ ਦੀ ਤਰ੍ਹਾਂ ਤਰ੍ਹਾਂ ਦੀ ਆਵਾਜ਼ ਆਉਂਦੀ ਆ, ਮੁਰਗਾਬੀਆਂ ਦੇ ਬੋਲਣ ਦੀ। ਤੇ ਸੇਮ ਜਿਵੇਂ ਆਪਣੇ ਦਾ ਹੁੰਦਾ ਕਿ ਨਾ ਲੋਹੜੀ ਵੇਲੇ ਮੌਸਮ, ਧੁੰਦ ਜਿਹੀ ਪਈ ਆ ਚਾਰੇ ਪਾਸੇ, ਦੀਂਹਦਾ ਨਹੀਂ ਕੁਛ ਤੇ 4, 4:30 ਵਜੇ ਦਿਨ ਛਿਪ ਜਾਂਦੇ ਆ। ਤੇ ਉੱਥੇ ਤੇ ਨਜ਼ਾਰਾ ਹੋਰ ਹੁੰਦਾ, ਪਿੰਡਾਂ ਦੀਆਂ ਸੱਥਾਂ ਤੇ ਧੂਣੀਆਂ ਲਾ ਕੇ ਉੱਪਰ ਬੁੱਕਲਾਂ ਮਾਰ ਕੇ ਖੇਸੀਆਂ ਦੀਆਂ ਤੇ ਲੋਈਆਂ ਦੀਆਂ ਬਹਿ ਜਾਂਦੇ ਆ। ਤੇ ਇੱਧਰ ਮੈਂ ਗੇੜੇ ਦਿੰਦਾ ਫਿਰਦਾ ਸੀ, ਮੇਰੀ ਆਦਤ ਆ ਜਦੋਂ ਮੈਂ ਵਿਹਲਾ ਹੋਵਾਂ ਫਿਰ ਤਾਂ ਵਾਕ ਵੂਕ ਕਰਨ ਨਿਕਲ ਜਾਈਦਾ। ਤੇ ਆਪਣੇ ਪੰਜਾਬੀ ਤਾਂ ਨਹੀਂ ਮੈਨੂੰ ਹਜੇ ਤੱਕ ਕੋਈ ਟੱਕਰਿਆ। ਗੋਰੇ ਗੋਰੇ ਫਿਰਦੇ ਆ ਗੇੜੇ ਦਿੰਦੇ, ਕੁੱਤੇ ਕੱਤੇ ਲਈ ਫਿਰਦੇ ਆ ਆਪਦੇ ਉਰੇ ਪਰੇ। ਤੇ ਆਪਣੇ ਬੰਦੇ ਸ਼ਾਇਦ ਘਰਾਂ ਘੁਰਾਂ 'ਚ ਹੀ ਬਹਿ ਕੇ ਟੀਵੀ ਦੇਖਣਾ ਜਾਂ ਹੋਰ ਸੋਫੇ ਤੇ ਬੈਠਣਾ ਪਸੰਦ ਕਰਦੇ ਜਾਂ ਆਪਦੇ ਕੰਮਾਂ ਕਾਰਾਂ 'ਚ ਰੁੱਝੇ ਆ ਸ਼ਾਇਦ, ਮੈਨੂੰ ਲੱਗਦਾ। ਇਹੀ ਮਤਲਬ ਆਪਣੇ ਲੋਕਾਂ ਦੀ ਆਦਤ ਆ ਜ਼ਿਆਦਾ ਘਰੇ ਰਹਿਣਾ ਜਾਂ ਬਾਹਰ ਨਿਕਲਣਾ ਨਹੀਂ ਬਿਨਾਂ ਲੋੜ ਤੋਂ। ਤੇ ਮੈਂ ਤਾਂ ਇੱਥੇ ਜਦੋਂ ਵਿਹਲਾ ਹੋਵਾਂ, ਤੁਹਾਨੂੰ ਪਤਾ ਹੀ ਆ ਆਪਣੀ ਆਦਤ ਆ ਗੇੜੇ ਦੇਣ ਦੀ ਤੇ ਝਾੜ ਸੋਸਰਾਂ 'ਚ ਹੋਰ ਇਹਨਾਂ ਆਹ ਮੁਰਗਾਬੀਆਂ ਦੀ ਆਵਾਜ਼ਾਂ ਆਉਂਦੀਆਂ ਸ਼ਾਇਦ ਤੁਹਾਨੂੰ ਵਿੱਚ ਰਿਕਾਰਡ। ਇਹ ਇੱਧਰ ਸਾਰੇ ਜਦੋਂ ਵਿਹਲੇ ਹੋਈਏ ਨਾ ਫਿਰ ਵਾਕ ਹੋ ਜਾਂਦੀ ਆ, ਨਾ ਗੇੜਾ ਗੂੜਾ ਦੇ ਲਈਦਾ ਤੇ ਨਾ ਆਪਦੇ ਸ਼ੌਂਕ ਲਈ ਵੀਡੀਓ ਬਣਾ ਲਈਦੀ ਆ। ਕੋਈ ਖਾਸ ਗੱਲਬਾਤ ਤਾਂ ਹੈ ਨਹੀਂ ਸੀ, ਸਿਰਫ ਅੱਜ ਮੌਸਮ ਬਾਰੇ ਗੱਲਬਾਤ ਕਰਨੀ ਸੀ ਵੀ ਮੌਸਮ ਆ ਜਿਹੜਾ ਕਿ ਨਾ ਅੱਗੇ ਵੀ ਦੋ ਵਾਰੀ ਦੱਸ ਚੁੱਕਿਆ ਵੀ ਜਿਵੇਂ ਇੰਡੀਆ 'ਚ ਹੁੰਦਾ, ਪੰਜਾਬ 'ਚ ਹੁੰਦਾ ਲੋਹੜੀ ਵੇਲੇ, ਉਹੋ ਜਿਹਾ ਹੋਇਆ ਪਿਆ। ਅਸਮਾਨ ਦੇ ਵਿੱਚ ਜਿਹੜੀ ਹੈਗੀ ਆ ਕਿ ਨਾ ਧੁੰਦ ਜਿਹੀ ਛਾਈ ਹੋਈ ਆ।